ਜੇ ਵਧ ਗਿਆ ਹੈ ਕੋਲੈਸਟ੍ਰੋਲ ਤਾਂ ਇਨ੍ਹਾਂ 3 ਭੋਜਨਾਂ ਤੋਂ ਤੁਰੰਤ ਜਿਹੜਾ ਕਿ ਪਰਹੇਜ਼ ਤੁਹਾਨੂੰ ਕਰਨਾ ਚਾਹੀਦਾ ਹੈ। ਅੱਜ ਦੀ ਤੇਜ਼ ਰਫ਼ਤਾਰ ਜ਼ਿੰਦਗੀ ਵਿੱਚ ਸਾਨੂੰ ਕਈ ਬਿਮਾਰੀਆਂ ਨੇ ਘੇਰ ਲਿਆ। ਇਹਨਾਂ ਦੇ ਵਿੱਚ ਵਧਿਆ ਹੋਇਆ ਕੋਲੈਸਟ੍ਰੋਲ ਬਹੁਤ ਆਮ ਹੈ। ਜੇਕਰ ਤੁਹਾਡਾ ਕੋਲੈਸਟ੍ਰੋਲ ਪੱਧਰ ਵੀ ਉੱਚਾ ਹੈ ਤਾਂ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ। ਹਾਲਾਂਕਿ ਇਹ ਇੱਕ ਚੇਤਾਵਨੀ ਸੰਕੇਤ ਹੈ ਕਿ ਤੁਹਾਨੂੰ ਆਪਣੀ ਖੁਰਾਕ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦੇਣ ਦੀ ਲੋੜ ਹੈ। ਜੀ ਹਾਂ, ਕੋਲੈਸਟ੍ਰੋਲ ਨੂੰ ਘਟਾਉਣ ਦੇ ਲਈ ਕੁਝ ਖਾਸ ਭੋਜਨਾਂ ਦੇ ਸੇਵਨ ਨੂੰ ਸੀਮਿਤ ਕਰਨਾ ਬਹੁਤ ਜ਼ਰੂਰੀ ਹੈ। ਤਾਂ ਅੱਜ ਅਸੀਂ ਤੁਹਾਨੂੰ ਵਿਸਥਾਰ ਦੇ ਨਾਲ ਦੱਸਾਂਗੇ ਤੇ ਸਰਲ ਸ਼ਬਦਾਂ ਦੇ ਵਿੱਚ ਦੱਸਾਂਗੇ ਕਿ ਤੁਹਾਨੂੰ ਕਿਹੜੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ ਅਤੇ ਕਿਉਂ। ਤੇ ਇੱਥੇ ਅਸੀਂ ਤੁਹਾਨੂੰ 3 ਭੋਜਨਾਂ ਬਾਰੇ ਦੱਸ ਰਹੇ ਹਾਂ ਜੋ ਉੱਚ ਕੋਲੈਸਟ੍ਰੋਲ ਨੂੰ ਇੱਕ ਗੰਭੀਰ ਸਮੱਸਿਆ ਵਿੱਚ ਬਦਲ ਸਕਦੇ ਹਨ। ਇਸ ਦੇ ਲਈ ਉਹਨਾਂ ਨੂੰ ਆਪਣੀ ਖੁਰਾਕ ਤੋਂ ਜਲਦੀ ਖਤਮ ਕਰਨਾ ਸਮਝਦਾਰੀ ਹੋਵੇਗੀ। ਸਭ ਤੋਂ ਪਹਿਲਾਂ ਡੇਅਰੀ ਉਤਪਾਦ। ਦੁੱਧ, ਪਨੀਰ, ਮੱਖਣ ਅਤੇ ਹੋਰ ਬਹੁਤ ਸਾਰੇ ਡੇਅਰੀ ਉਤਪਾਦ ਸੰਤ੍ਰਿਪਤ ਚਰਬੀ ਯਾਨੀ ਸੈਚੂਰੇਟਿਡ ਫੈਟ ਨਾਲ ਭਰਪੂਰ ਹੁੰਦੇ ਹਨ। ਇਹ ਚਰਬੀ ਉੱਚ ਕੋਲੈਸਟ੍ਰੋਲ ਦਾ ਮੁੱਖ ਕਾਰਨ ਹੈ। ਉਦਾਹਰਣ ਦੇ ਵਜੋਂ ਸਿਰਫ ਇੱਕ ਚਮਚ ਮੱਖਣ ਵਿੱਚ ਲਗਭਗ 7.3 ਗ੍ਰਾਮ ਸੈਚੂਰੇਟਿਡ ਫੈਟ ਯਾਨੀ ਸੰਤ੍ਰਿਪਤ ਫੈਟ ਚਰਬੀ ਜਿਹੜੀ ਹੁੰਦੀ ਹੈ। ਅਮਰੀਕਨ ਹਾਰਟ ਐਸੋਸੀਏਸ਼ਨ ਦੇ ਅਨੁਸਾਰ 2000 ਕੈਲੋਰੀ ਵਾਲੀ ਖੁਰਾਕ ਪ੍ਰਤੀ ਦਿਨ 11 ਤੋਂ 13 ਗ੍ਰਾਮ ਸੰਤ੍ਰਿਪਤ ਚਰਬੀ ਤੋਂ ਵੱਧ ਨਹੀਂ ਹੋਣੀ ਚਾਹੀਦੀ। ਇਸ ਦਾ ਮਤਲਬ ਹੈ ਕਿ ਸਿਰਫ 2 ਚਮਚੇ ਮੱਖਣ ਇਸ ਸੀਮਾ ਤੋਂ ਵੱਧ ਹੈ। ਅਗਲਾ, ਲਾਲ ਮੀਟ। ਜੀ ਹਾਂ, ਲਾਲ ਮੀਟ ਨਾ ਸਿਰਫ ਕੋਲੈਸਟ੍ਰੋਲ ਵਧਾਉਂਦਾ ਹੈ, ਸਗੋਂ ਜ਼ਿਆਦਾ ਸੇਵਨ ਲਾਲ ਮੀਟ ਨਾ ਸਿਰਫ ਕੋਲੈਸਟ੍ਰੋਲ ਨੂੰ ਵਧਾਉਂਦਾ ਹੈ, ਸਗੋਂ ਜ਼ਿਆਦਾ ਸੇਵਨ ਕੋਲੋਰੈਕਟਲ ਕੈਂਸਰ ਦੇ ਜੋਖਮ ਨੂੰ ਵੀ ਵਧਾ ਸਕਦਾ ਹੈ। ਇਸ ਦੇ ਵਿੱਚ ਬੀਫ, ਲੇਲੇ ਅਤੇ ਸੂਰ ਵਰਗੇ ਲਾਲ ਮੀਟ ਸ਼ਾਮਿਲ ਹਨ। ਲਾਲ ਮੀਟ ਵਿੱਚ ਸੰਤ੍ਰਿਪਤ ਚਰਬੀ ਵੀ ਜ਼ਿਆਦਾ ਹੁੰਦੀ ਹੈ, ਜੋ ਦਿਲ ਦੀ ਸਿਹਤ ਲਈ ਨੁਕਸਾਨਦੇਹ ਹੈ। ਇਸ ਤੋਂ ਇਲਾਵਾ ਬੇਕਨ ਵਰਗੇ ਪ੍ਰੋਸੈਸਡ ਮੀਟ ਵਿੱਚ ਪ੍ਰੀਜ਼ਰਵੇਟਿਵ ਅਤੇ ਰਸਾਇਣ ਹੁੰਦੇ ਹਨ ਜੋ ਕੈਂਸਰ ਦੇ ਜੋਖਮ ਨੂੰ ਵਧਾਉਂਦੇ ਹਨ। ਅਗਲਾ, ਖਾਣਾ ਪਕਾਉਣ ਦਾ ਤਰੀਕਾ ਵੀ ਮਾਇਨੇ ਰੱਖਦਾ ਹੈ। ਜੀ ਹਾਂ, ਬਹੁਤ ਜ਼ਿਆਦਾ ਗਰਮੀ ਤੇ ਗ੍ਰਿਲਿੰਗ ਜਾਂ ਖੁੱਲ੍ਹੀ ਅੱਗ ਤੇ ਖਾਣਾ ਪਕਾਉਣ ਦੇ ਨਾਲ HCA ਅਤੇ PAH ਨਾਮਕ ਰਸਾਇਣ ਬਣ ਸਕਦੇ ਹਨ, ਜੋ DNA ਨੂੰ ਪ੍ਰਭਾਵਿਤ ਕਰ ਸਕਦੇ ਹਨ ਅਤੇ ਕੈਂਸਰ ਦੇ ਜੋਖਮ ਨੂੰ ਵਧਾ ਸਕਦੇ ਹਨ। ਇਸ ਦੇ ਲਈ ਜੇਕਰ ਤੁਸੀਂ ਮਾਂਸ ਖਾਂਦੇ ਹੋ ਤਾਂ ਇਸ ਨੂੰ ਉਬਾਲਣਾ, ਭਾਫ ਲੈਣਾ ਜਾਂ ਹਲਕੇ ਤੇਲ ਵਿੱਚ ਪਕਾਉਣਾ ਬਿਹਤਰ ਹੈ।
ਤਲੇ ਹੋਏ ਭੋਜਨ। ਫ੍ਰੈਂਚ ਫਰਾਈਜ਼, ਪਕੌੜੇ ਅਤੇ ਤਲੇ ਹੋਏ ਚਿਕਨ ਸਾਰੇ ਸੁਆਦੀ ਹੁੰਦੇ ਹਨ, ਪਰ ਕੋਲੈਸਟ੍ਰੋਲ ਅਤੇ ਦਿਲ ਦੋਵਾਂ ਦੇ ਲਈ ਨੁਕਸਾਨਦੇਹ ਹੁੰਦੇ ਹਨ। ਤਲੇ ਹੋਏ ਭੋਜਨ ਵਿੱਚ ਉੱਚ ਕੈਲੋਰੀ, ਟਰਾਂਸ ਫੈਟ ਅਤੇ ਵਾਧੂ ਤੇਲ ਹੁੰਦਾ ਹੈ, ਜੋ ਤੁਹਾਡੇ ਦਿਲ ਦੀਆਂ ਧਮਨੀਆਂ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਜੇਕਰ ਤੁਹਾਨੂੰ ਇਹ ਪਕਵਾਨ ਖਾਣੇ ਚਾਹੀਦੇ ਹਨ, ਤਾਂ ਉਹਨਾਂ ਨੂੰ ਹਵਾ ਦੇ ਵਿੱਚ ਤਲਣ, ਓਵਨ ਵਿੱਚ ਪਕਾਉਣ ਅਤੇ ਹਲਕੇ ਜੈਤੂਨ ਦੇ ਤੇਲ ਦੀ ਵਰਤੋਂ ਕਰਨ ਬਾਰੇ ਵਿਚਾਰ ਕਰੋ। ਇਹ ਸਵਾਦ ਨੂੰ ਵਧਾਏਗਾ ਅਤੇ ਮਾੜੇ ਪ੍ਰਭਾਵਾਂ ਦੇ ਜੋਖਮ ਨੂੰ ਘਟਾਏਗਾ। ਤਾਂ ਇਹ ਕੁਝ ਚੀਜ਼ਾਂ ਨੇ ਜਿਸ ਨੂੰ ਤੁਸੀਂ ਆਪਣੀ ਜ਼ਿੰਦਗੀ ਚੋਂ ਬਾਹਰ ਕੱਢ ਕੇ ਆਪਣੀ ਸਿਹਤ ਨੂੰ, ਸਰੀਰ ਨੂੰ ਠੀਕ ਤੇ ਤੰਦਰੁਸਤ ਰੱਖ ਸਕਦੇ ਹੋ। ਅਜਿਹੀਆਂ ਹੋਰ ਟਿਪਸ ਨੂੰ ਜਾਣਨ ਵਾਸਤੇ wishav warta ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ।